ਕਿਸਾਨ ਜਥੇਬੰਦੀਆਂ ਦੇ ਵੱਲੋਂ ਜਿੱਥੇ ਲਗਾਤਾਰ ਰੋਹ ਬਰਕਰਾਰ ਹੈ, ਉੱਥੇ ਹੀ ਹੁਣ ਕਿਸਾਨ ਜਥੇਬੰਦੀਆਂ ਐਲਾਨ ਕਰ ਰਹੀਆਂ ਨੇ ਕਿ ਇੱਕੀ ਮਈ ਨੂੰ ਜਗਰਾਉਂ ਦੇ ਵਿੱਚ ਇੱਕ ਵੱਡਾ ਇਕੱਠ ਜਿਹੜਾ ਹੈ ਉਹ ਕੀਤਾ ਜਾਣਾ ਹੈ ਔਰ ਉਸੇ ਦੀ ਤਿਆਰੀ ਕੀਤੀ ਜਾ ਰਹੀ ਹੈ। ਹਾਲਾਂਕਿ ਸਿਆਸੀ ਪਾਰਟੀਆਂ ਨੂੰ ਵੀ ਇਸ ਦੇ ਲਈ ਸੱਦਾ ਦਿੱਤਾ ਗਿਆ ਹੈ, ਆਓ ਅਤੇ ਕਿਸਾਨਾਂ ਦੇ ਸਵਾਲਾਂ ਦੇ ਜਵਾਬ ਦਿਓ। ਇਹ ਹੁਣ ਰਾਜੇਵਾਲ ਕਹਿੰਦੇ ਹੋਏ ਨਜ਼ਰ ਆਏ ਨੇ। ਉਹਨਾਂ ਇਹ ਵੀ ਕਿਹਾ ਕਿ ਅਸੀਂ ਓਪਨ ਡਿਬੇਟ ਦੇ ਲਈ ਤਿਆਰ ਹਾਂ। ਸੋ ਬਲਬੀਰ ਸਿੰਘ ਰਾਜੇਵਾਲ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਓਪਨ ਡਿਬੇਟ ਲਈ ਤਿਆਰ ਹਾਂ, ਆਓ ਅਤੇ ਕਿਸਾਨਾਂ ਦੇ ਸਵਾਲਾਂ ਦੇ ਜਵਾਬ ਦਿਓ। ਸਾਰੀਆਂ ਹੀ ਪਾਰਟੀਆਂ ਦੇ ਨੁਮਾਇੰਦੇ ਜਿਹੜੇ ਨੇ ਉਹਨਾਂ ਨੂੰ ਸਿੱਧਾ ਇੱਥੇ ਸੱਦਾ ਦਿੱਤਾ ਗਿਆ ਹੈ। ਸੋ ਕਿਸਾਨ ਜਥੇਬੰਦੀਆਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਹ ਆਪਣੀਆਂ ਮੰਗਾਂ ਨੂੰ ਲੈ ਕੇ ਹਮੇਸ਼ਾ ਹੀ ਜਿਹੜਾ ਹੈ ਉਹ ਇੱਕ ਜਿਹੜਾ ਉਹਨਾਂ ਦੀ ਨਾਰਾਜ਼ਗੀ ਹੈ ਉਸ ਨੂੰ ਦੂਰ ਕੀਤਾ ਜਾਏ। ਸੋ ਇੱਕੀ ਮਈ ਨੂੰ ਜਗਰਾਉਂ 'ਚ ਵੱਡੇ ਇਕੱਠ ਦੀ ਤਿਆਰੀ ਹੈ। ਸਿਆਸੀ ਪਾਰਟੀਆਂ ਨੂੰ ਵੀ ਇੱਥੇ ਸੱਦਾ ਦਿੱਤਾ ਗਿਆ ਹੈ। ਕਿਹਾ ਜਾ ਰਿਹਾ ਹੈ ਕਿ ਆਓ ਅਤੇ ਕਿਸਾਨਾਂ ਦੇ ਸਵਾਲਾਂ ਦੇ ਜਵਾਬ ਦਿਓ। ਹਾਲਾਂਕਿ ਲਗਾਤਾਰ ਅਸੀਂ ਦੇਖ ਪਾ ਰਹੇ ਹਾਂ ਕਿ ਭਾਜਪਾ ਦੇ ਆਗੂਆਂ ਦਾ ਕਿਸਾਨ ਜਿਹੜੇ ਨੇ ਉਹ ਵਿਰੋਧ ਕਰਦੇ ਹੋਏ ਨਜ਼ਰ ਆ ਰਹੇ ਨੇ। ਕਿਸਾਨ ਜਥੇਬੰਦੀਆਂ ਦੇ ਵੱਲੋਂ ਬੀਜੇਪੀ ਦੇ ਜਿਹੜੇ ਲੀਡਰਸ ਨੇ ਉਹਨਾਂ ਦਾ ਵਿਰੋਧ ਕੀਤਾ ਜਾਂਦਾ ਹੈ। ਸੋ ਉਸ ਤੋਂ ਬਾਅਦ ਹੁਣ ਓਪਨ ਡਿਬੇਟ ਦੀ ਗੱਲ ਇੱਥੇ ਆਖੀ ਗਈ ਹੈ। ਕਿਸਾਨ ਜਥੇਬੰਦੀਆਂ ਵੱਲੋਂ ਕਿਹਾ ਜਾ ਰਿਹਾ ਕਿ ਖੁੱਲ੍ਹਾ ਸੱਦਾ ਹੈ, ਓਪਨ ਡਿਬੇਟ ਦੇ ਲਈ ਅਸੀਂ ਤਿਆਰ ਹਾਂ, ਕੋਈ ਵੀ ਆ ਸਕਦਾ ਹੈ ਔਰ ਕਿਸਾਨਾਂ ਦੇ ਸਵਾਲਾਂ ਦੇ ਜਵਾਬ ਦੇ ਸਕਦਾ ਹੈ, ਚਾਹੇ ਉਹ ਕਾਂਗਰਸ ਹੋਏ, ਆਮ ਆਦਮੀ ਪਾਰਟੀ ਹੋਏ, ਭਾਰਤੀ ਜਨਤਾ ਪਾਰਟੀ ਹੋਏ, ਸ਼੍ਰੋਮਣੀ ਅਕਾਲੀ ਦਲ ਹੋਵੇ, ਸੋ ਚਾਹੇ ਬਹੁਜਨ ਸਮਾਜ ਪਾਰਟੀ ਹੋਏ, ਤਮਾਮ ਜਿਹੜੀਆਂ ਪਾਰਟੀਆਂ ਨੇ ਉਹਨਾਂ ਦੇ ਆਗੂ ਇੱਥੇ ਪਹੁੰਚ ਸਕਦੇ ਨੇ। ਓਪਨ ਡਿਬੇਟ ਦੇ ਵਿੱਚ ਕਿਸਾਨਾਂ ਦੇ ਸਵਾਲਾਂ ਦੇ ਜਵਾਬ ਦੇ ਸਕਦੇ ਨੇ। ਸੋ ਜਵਾਬ ਮੰਗੇ ਜਾ ਰਹੇ ਨੇ, ਕਿਸਾਨਾਂ ਦੇ ਸਵਾਲ ਨੇ ਔਰ ਜਵਾਬ ਕੌਣ ਦੇਗਾ ਦੇਖਣਾ ਬਾਕੀ ਹੈ, ਪਰ ਕਿਸਾਨਾਂ ਵੱਲੋਂ ਸੱਦਾ ਜ਼ਰੂਰ ਦਿੱਤਾ ਗਿਆ ਹੈ। ਕਿਹਾ ਜਾ ਰਿਹਾ ਹੈ ਕਿ ਅਸੀਂ ਇੱਕ ਓਪਨ ਡਿਬੇਟ ਦੇ ਲਈ ਤਿਆਰ ਹਾਂ। ਸੋ ਇੱਕੀ ਮਈ ਦਾ ਦਿਨ ਮਿੱਥਿਆ ਗਿਆ ਹੈ। ਇੱਕੀ ਮਈ ਨੂੰ ਜਗਰਾਉਂ 'ਚ ਇੱਕ ਵੱਡੇ ਇਕੱਠ ਦੀ ਤਿਆਰੀ ਦੇ ਵਿੱਚ ਕਿਸਾਨ ਲੀਡਰਸ ਨੇ। ਹਾਲਾਂਕਿ ਕਿਸਾਨਾਂ ਦੇ ਵੱਲੋਂ ਇੱਥੇ ਸਾਫ਼ ਤੌਰ ਤੇ ਕਿਹਾ ਜਾ ਰਿਹਾ ਹੈ ਕਿ ਉਹ ਆਪਣੀਆਂ ਮੰਗਾਂ ਨੂੰ ਲੈ ਕੇ ਹੀ ਸਵਾਲ ਕਰ ਰਹੇ ਨੇ, ਪਰ ਸਵਾਲਾਂ ਦੇ ਜਵਾਬ ਉਹਨਾਂ ਨੂੰ ਕਦੇ ਨਹੀਂ ਮਿਲਦੇ। ਸੋ ਕਿਸਾਨਾਂ ਦੇ ਨਾਲ ਜਿਹੜੀ ਧੱਕੇਸ਼ਾਹੀ ਪਹਿਲਾਂ ਤੋਂ ਹੀ ਹੋ ਰਹੀ ਹੈ, ਜੋ ਵੀ ਉਹਨਾਂ ਦੀਆਂ ਮੰਗਾਂ ਨੇ ਉਹਨਾਂ ਵੱਲ ਗੌਰ ਨਹੀਂ ਕੀਤਾ ਜਾਂਦਾ। ਸੋ ਇਸੇ ਨੂੰ ਲੈ ਕੇ ਹੁਣ ਕਿਸਾਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਹ ਇੱਕੀ ਮਈ ਨੂੰ ਵੱਡਾ ਇਕੱਠ ਕਰਨ। ਇੱਕੀ ਮਈ ਨੂੰ ਜਗਰਾਉਂ ਦੇ ਵਿੱਚ ਕਿਸਾਨਾਂ ਵੱਲੋਂ ਵੱਡਾ ਇਕੱਠ ਕੀਤਾ ਜਾਏਗਾ। ਕਿਸਾਨ ਜਥੇਬੰਦੀਆਂ ਦੇ ਵੱਲੋਂ ਇਸ ਨੂੰ ਲੈ ਕੇ ਜਿਹੜਾ ਹੈ ਉਹ ਕਿਹਾ ਜਾ ਰਿਹਾ ਹੈ। ਸਿਆਸੀ ਪਾਰਟੀਆਂ ਨੂੰ ਵੀ ਸੱਦਾ ਜਿਹੜਾ ਹੈ ਦਿੱਤਾ ਗਿਆ ਹੈ। ਸਾਰੀਆਂ ਸਿਆਸੀ ਪਾਰਟੀਆਂ ਨੂੰ ਕਿਸਾਨਾਂ ਦਾ ਇਹ ਸੱਦਾ, ਹਾਲਾਂਕਿ ਇਸ ਸੱਦੇ 'ਚ ਕੌਣ-ਕੌਣ ਪਹੁੰਚਦਾ ਦੇਖਣ ਵਾਲੀ ਗੱਲ ਹੋਏਗੀ, ਪਰ ਇੱਕੀ ਮਈ ਨੂੰ ਜਗਰਾਉਂ 'ਚ ਇੱਕ ਵੱਡੇ ਇਕੱਠ ਦੀ ਤਿਆਰੀ ਦੇ ਵਿੱਚ ਕਿਸਾਨ ਨੇ। ਕਿਸਾਨਾਂ ਵੱਲੋਂ ਤਿਆਰੀਆਂ ਵਿੱਢ ਲਈਆਂ ਗਈਆਂ ਨੇ। ਕਿਸਾਨ ਕਹਿ ਰਹੇ ਨੇ ਚਾਹੇ ਤਿੱਖੜ ਦੁਪਹਿਰ ਹੋਵੇ ਜਾਂ ਫਿਰ ਹੱਡ ਚੀਰਵੀਂ ਠੰਡ ਹੋਏ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਉਹ ਹਮੇਸ਼ਾ ਹੀ ਆਪਣੇ ਹੱਕਾਂ ਲਈ ਲੜਦੇ ਰਹਿਣਗੇ। ਹਾਲਾਂਕਿ ਆਵਾਜ਼ ਬੁਲੰਦ ਕੀਤੀ ਜਾ ਰਹੀ ਹੈ ਔਰ ਇੱਕੀ ਮਈ ਨੂੰ ਜਗਰਾਉਂ ਦੇ ਵਿੱਚ ਵੱਡਾ ਇਕੱਠ ਕੀਤਾ ਜਾਏਗਾ। ਇੱਥੇ ਵੀ ਕਿਸਾਨਾਂ ਦੀ ਕੌਣ ਹਮਾਇਤ ਕਰੇਗਾ ਦੇਖਣਾ ਬਾਕੀ ਹੈ, ਪਰ ਕਿਸਾਨ ਜਿਹੜੇ ਨੇ ਉਹ ਤਿਆਰ ਨੇ।
ਭਾਜਪਾ ਦੇ ਆਗੂ ਹਰਜੀਤ ਗਰੇਵਾਲ ਸਾਡੇ ਨਾਲ ਜੁੜ ਚੁੱਕੇ ਨੇ। ਗਰੇਵਾਲ ਜੀ, ਸਵਾਗਤ ਹੈ ਡੇਲੀ ਪੋਸਟ ਤੇ। ਕਿਸ ਤਰ੍ਹਾਂ ਦੇਖਦੇ ਹੋ ਕਿ ਕਿਸਾਨ ਜਿਹੜੇ ਨੇ ਇੱਕ ਵਾਰ ਫਿਰ ਤੋਂ ਓਪਨ ਡਿਬੇਟ ਦੀ ਗੱਲ ਆਖ ਰਹੇ ਨੇ, ਕਹਿ ਰਹੇ ਨੇ ਕਿ ਸਾਰੀਆਂ ਸਿਆਸੀ ਪਾਰਟੀਆਂ ਨੂੰ ਸੱਦਾ ਹੈ, ਕਿਸਾਨਾਂ ਦੇ ਕੁਝ ਸਵਾਲ ਨੇ, ਉਹਨਾਂ ਦਾ ਜਵਾਬ ਦਿੱਤਾ ਜਾਏ?
ਗੱਲ ਇਹ ਆ ਕਿ ਜਵਾਬ ਤਾਂ ਵੈਸੇ ਵੀ ਸਾਨੂੰ ਉੱਥੇ ਮਿਲਦੇ ਆ, ਮੈਦਾਨ 'ਚ ਵੀ ਜਦੋਂ ਅਸੀਂ ਪ੍ਰਚਾਰ ਲਈ ਜਾਂਦੇ ਆ, ਉੱਥੇ ਵੀ ਦਿੱਤੇ ਆ, ਪਿਆਰ ਨਾਲ ਹੀ ਬੈਠ ਕੇ ਦਿੱਤੇ ਆ।
ਜੀ।
ਹਾਲਾਂਕਿ ਇਹ ਬੜਾ ਗੁੱਸੇ 'ਚ ਬੋਲਦੇ ਨੇ ਤੇ ਅਸੀਂ ਸ਼ਾਂਤੀ ਨਾਲ ਜਵਾਬ ਦਿੰਦੇ ਆ, ਪਰ ਇਹ ਕੋਈ ਜ਼ਬਰਦਸਤੀ ਥੋੜ੍ਹਾ ਕਿਸੇ ਨਾਲ ਹੁੰਦੀ ਆ।
ਹੂੰ
ਔਰ ਜਿਸ ਤਰ੍ਹਾਂ ਇਹ ਕਰਦੇ ਨੇ, ਇਹਨਾਂ ਨੂੰ ਕਿਹਨੇ ਅਧਿਕਾਰ ਦਿੱਤਾ ਕਿ ਸਾਡਾ ਰਸਤਾ ਰੋਕਣ? ਔਰ ਤੁਸੀਂ ਪ੍ਰਚਾਰ ਕਰੋ ਸਾਡੇ ਖਿਲਾਫ ਵੀ ਇਹਨਾਂ ਨੂੰ ਵੋਟ ਨਾ ਕਰੋ।
ਹੂੰ
ਤੁਸੀਂ ਰਸਤੇ ਰੋਕ ਰਹੇ ਹੋ, ਤੁਸੀਂ ਲਾਠੀਆਂ ਡੰਡੇ ਚਲਾ ਰਹੇ ਹੋ, ਜਾਂ ਬਾਜ਼ਾਰਾਂ 'ਚ ਜਿਹੜਾ ਤੁਸੀਂ ਕੰਮ ਕੀਤਾ ਉੱਥੇ ਬਰਨਾਲੇ, ਉਹ ਵਪਾਰੀਆਂ ਦੇ ਨਾਲ ਕੀਤਾ, ਉਹ ਕੋਈ ਚੰਗਾ ਕੰਮ ਸੀ? ਇਹ ਇਹ ਜਥੇਬੰਦੀਆਂ ਦਾ ਕੰਮ ਹੁੰਦਾ? ਇਸ ਤਰ੍ਹਾਂ ਦੀਆਂ ਜਥੇਬੰਦੀਆਂ ਨੇ ਕੀ ਵਿਚਾਰਧਾਰਾ ਲੈ ਕੇ ਚੱਲੇ ਹੋਏ ਹੋ ਤੁਸੀਂ? ਡੈਮੋਕ੍ਰੇਸੀ 'ਚ ਤੁਹਾਡਾ ਵਿਸ਼ਵਾਸ ਹੈਗਾ? ਵੱਡੀ ਗੱਲ ਇਹ ਆ। ਤੇ ਇਹਦੇ 'ਚ ਸਾਡਾ ਕੋਈ ਕਿਸਾਨਾਂ ਨਾਲ ਇਦਾਂ ਦਾ ਥੋੜ੍ਹਾ ਵਿਰੋਧ ਆ ਕਿ ਅਸੀਂ ਦੁਸ਼ਮਣ ਆ। ਅਸੀਂ ਵੀ ਕਿਸਾਨ ਪਰਿਵਾਰਾਂ ਚੋਂ ਹੀ ਆ। ਅਸੀਂ ਕੋਈ ਕਿਤੋਂ ਕਿਸਾਨ ਦਾ ਮਸਲਾ ਕੋਈ ਆ ਲਾਠੀ ਡੰਡੇ ਚਲਾ ਕੇ ਹੱਲ ਹੋਣਾ?
ਜੀ
ਕਿਸਾਨ ਦਾ ਮਸਲਾ ਤਾਂ ਬੈਠ ਕੇ ਗੱਲਬਾਤ ਰਾਹੀਂ ਹੱਲ ਹੋਣਾ। ਮਸਲਾ ਹੈਗਾ, ਪਰ ਮਸਲਾ ਇਦਾਂ ਨਹੀਂ ਹੱਲ ਹੋਣਾ ਜਿੱਦਾਂ ਇਹ ਕਰਦੇ ਆ। ਔਰ ਇਦਾਂ ਤਾਂ ਸਾਰੇ ਦੋ ਦੋ ਚਾਰ ਚਾਰ ਸੌ ਹਜ਼ਾਰ ਹਜ਼ਾਰ ਕਿਸਾਨ ਜੋੜ ਕੇ ਬੈਠ ਜਾਣਗੇ ਤੇ ਕਿਸਾਨ ਦਾ ਨਾਮ ਬਦਨਾਮ ਕਰਨਗੇ। ਠੀਕ ਹੈ ਨਾ ਗੱਲ? ਇਹ ਕੰਮ ਕਿਸਾਨ ਕਦੇ ਨਹੀਂ ਕਰਦਾ ਜਿਹੜਾ ਹੋ ਰਿਹਾ।
ਹੂੰ
ਇਹ ਤੁਹਾਨੂੰ ਮੈਂ ਅੱਜ ਵੀ ਕਹਿਣਾ, ਕਿਸਾਨ ਤਾਂ ਇੱਕ ਪਵਿੱਤਰ ਨਾਮ ਆ, ਉਹਨੂੰ ਬਦਨਾਮ ਕੀਤਾ ਜਾ ਰਿਹਾ ਆਪਣੇ ਸਿਆਸੀ ਹਿੱਤ ਸਾਧਣ ਦੇ ਲਈ। ਔਰ ਉਹਦੇ ਚ ਪਾਰਟੀ ਵੀ ਆ, ਉਹਦੇ ਸਾਰੀਆਂ ਪੋਲੀਟੀਕਲ ਪਾਰਟੀਆਂ ਇਨਵੋਲਵ ਹੋ ਗਈਆਂ ਬਈ ਆਪਣੇ ਹੱਥ ਸਾਫ਼ ਕਰ ਲਓ ਤੇ ਬੀਜੇਪੀ ਵਾਲਿਆਂ ਦੇ ਦੋ ਦੋ ਡੰਡੇ ਮਾਰੋ। ਅੱਜ ਦੇਖੋ ਸਾਡੇ ਹੰਸਰਾਜ ਹੰਸ ਕਿੰਨੇ ਦੁਖੀ ਸੀ ਵਿਚਾਰੇ, ਉਹ ਸ਼ਾਂਤ ਆਦਮੀ ਆ, ਅੱਜ ਉਹਨੂੰ ਬਹੁਤ ਦੁੱਖ 'ਚ ਬੋਲਣਾ ਪੈ ਰਿਹਾ ਸੀ। ਤੇ ਮੈਂ ਸਮਝਦਾ ਇਹ ਬੜੀ ਮੰਦਭਾਗੀ ਗੱਲ ਆ, ਇਦਾਂ ਦੀਆਂ ਪਰੰਪਰਾ ਨੂੰ ਨਾ ਪਾਓ। ਜਿਹੜੀ ਡੈਮੋਕ੍ਰੇਸੀ ਹੈ, ਲੋਕਤੰਤਰ ਹੈ, ਉਹ ਟ੍ਰੈਡੀਸ਼ਨਸ ਤੇ ਬੇਸ ਕਰਦਾ, ਪਰੰਪਰਾਵਾਂ ਤੇ ਆਧਾਰਿਤ ਹੁੰਦਾ।
ਹੂੰ
ਅਸੀਂ ਆ ਮਾਰ ਕੁਟਾਈ ਵਾਲੀਆਂ ਪਰੰਪਰਾਵਾਂ ਪਾਉਂਦੇ ਆ ਤਾਂ ਇਹ ਜਿਸ ਤਰ੍ਹਾਂ ਲਾਲੂ ਯਾਦਵ ਨੇ ਬਿਹਾਰ ਬਣਾਤਾ ਸੀ ਨਾ, ਉੱਦਾਂ ਦਾ ਕੰਮ ਕਰ ਰਹੇ ਆ। ਹੁਣ ਮਮਤਾ ਨੇ ਬੰਗਾਲ ਬਣਾਇਆ ਹੋਇਆ, ਉਹ ਨਾ ਕਰੋ। ਇਸ ਲਈ ਇਹ ਜਿਹੜਾ ਬੀਜੇਪੀ ਦਾ ਵਿਰੋਧ ਕਰੋ, ਡਟ ਕੇ ਕਰੋ, ਜਿਹੜੇ ਜਿਹੜੀ ਵਿਚਾਰਧਾਰਾ ਆਪਣੀ ਪੂਰੀ ਕਰੋ, ਪਰ ਬੀਜੇਪੀ ਦੇ ਵਰਕਰਾਂ ਤੇ ਲਾਠੀਆਂ ਡੰਡੇ ਮਾਰਨ ਦਾ ਕਿਸੇ ਨੂੰ ਕੋਈ ਅਧਿਕਾਰ ਨਹੀਂ ਔਰ ਰਸਤੇ ਰੋਕਣ ਦਾ ਕਿਸੇ ਨੂੰ ਕੋਈ ਅਧਿਕਾਰ ਨਹੀਂ ਹੈ ਔਰ ਕਿਸੇ ਦਾ ਰਸਤਾ ਨਹੀਂ ਰੋਕ ਸਕਦੇ। ਅਸੀਂ ਹੁਣ ਪਿੰਡਾਂ 'ਚ ਹੀ ਰਹਿੰਦੇ ਹਾਂ, ਪਿੰਡਾਂ 'ਚ ਨਹੀਂ ਜਾਣ ਦਿਆਂਗੇ। ਅਰੇ ਸਾਡੇ ਛੱਬੀ ਹਜ਼ਾਰ ਬੂਥ ਚੋਂ ਪੰਜਾਬ ਦੇ ਛੱਬੀ ਹਜ਼ਾਰ ਬੂਥ ਆ, ਉੱਨੀ ਹਜ਼ਾਰ ਸਾਡੇ ਬਣੇ ਹੋਏ ਆ ਤੇ ਕਹਿੰਦੇ ਜੀ ਅਸੀਂ ਪਿੰਡਾਂ 'ਚ ਨਹੀਂ ਜਾਣ ਦੇਣੇ। ਅਰੇ ਭਾਈ, ਉਹ ਉੱਨੀ ਹਜ਼ਾਰ ਬੂਥ ਪਿੰਡਾਂ ਦੇ ਹੀ ਆ, ਅਸੀਂ ਪਿੰਡਾਂ ਦੇ ਰਹਿਣ ਵਾਲੇ ਆ, ਮੈਂ ਖੁਦ ਪਿੰਡਾਂ ਦਾ ਰਹਿਣ ਵਾਲਾ, ਸਾਨੂੰ ਕਿੱਦਾਂ ਨਹੀਂ ਵੜਨ ਦਿਓਗੇ? ਇਹ ਇੱਕ ਨਵੀਂ ਪਰੰਪਰਾ ਚੱਲ ਗਈ। ਇਹ ਕਿਸੇ
ਗਰੇਵਾਲ ਜੀ, ਓਪਨ ਡਿਬੇਟ ਦੀ ਗੱਲ ਕਿਸਾਨ ਕਰ ਰਹੇ ਨੇ, ਕਿ ਨਹੀਂ ਲੱਗਦਾ ਕਿ ਕਿਹੜੇ ਅਜਿਹੇ ਸਵਾਲ ਨੇ ਜਿਹੜੇ ਜਿਨ੍ਹਾਂ ਬਾਰੇ ਗੱਲ ਹੀ ਨਹੀਂ ਕੀਤੀ ਗਈ?
ਅਰੇ ਬਈ ਓਪਨ ਡਿਬੇਟ, ਉਹ ਓਪਨ ਡਿਬੇਟ ਓਪਨ ਡਿਬੇਟ ਤਾਂ ਸ਼ਾਂਤ ਮਾਹੌਲ 'ਚ ਹੁੰਦੀ ਹੈ ਜੀ, ਜੇ ਤੁਸੀਂ ਸਮਝਣਾ ਚਾਹੁੰਦੇ ਹੋ।
ਹੂੰ
ਇਹ ਤਾਂ ਇਹ ਤਾਂ ਫਿਲਮ ਦੇਖ ਲਈ ਹਮ ਨਹੀਂ ਸੁਧਰੇਂਗੇ, ਤੇ ਉਹਨਾਂ ਨੇ ਇਸ ਗੱਲ ਤੋਂ ਹਟਣਾ ਹੀ ਨਹੀਂ। ਤੁਸੀਂ ਡਿਬੇਟ 'ਚ ਸਾਰੇ ਜਵਾਬ ਦੇ ਦਿਓ, ਫਿਰ ਉਹੀ ਗੱਲ ਰਹਿਣੀ ਆ। ਮੈਂ ਜਵਾਬ ਦਿੱਤੇ ਆ, ਮਹਿਲ ਕਲਾਂ ਬੈਠ ਕੇ ਆਹਮਣੇ ਸਾਹਮਣੇ ਅਸੀਂ ਬੈਠੇ ਆ, ਹੋਰ ਵੀ ਇੱਕ ਦੋ ਜਗ੍ਹਾ ਬੈਠੇ ਆ, ਜਵਾਬ ਦਿੱਤੇ ਨੇ, ਸੈਟੀਸਫਾਈ ਹੋ ਗਏ। ਅਸੀਂ ਤਾਂ ਜੀ ਮੋਦੀ ਦਾ ਵਿਰੋਧ ਕਰਾਂਗੇ, ਅਸੀਂ ਤਾਂ ਬੀਜੇਪੀ ਦਾ ਵਿਰੋਧ ਕਰਾਂਗੇ। ਮੈਂ ਕਿਹਾ ਭਾਈ ਤੁਹਾਨੂੰ ਕੋਈ ਰੋਕਦਾ? ਕਰੋ। ਜਦੋਂ ਤੁਸੀਂ ਵਿਰੋਧ ਹੀ ਕਰਨਾ, ਫਿਰ ਤੁਹਾਡੇ ਸਵਾਲਾਂ ਦੇ ਕਾਹਦੇ ਜਵਾਬ ਦਈਏ? ਗੱਲ ਤਾਂ ਇਹ ਆ, ਤੁਸੀਂ ਮੰਨਣਾ ਹੀ ਨਹੀਂ ਹੈ।
ਹੂੰ
ਅਸੀਂ ਅਸੀਂ ਕਿੰਨੇ ਵੀ ਅੱਛੇ ਬਣ ਜਾਈਏ, ਤੁਸੀਂ ਸਾਨੂੰ ਬੁਰੇ ਹੀ ਕਹਿਣਾ। ਤਾਂ ਇਹ ਇੱਕ ਬਹੁਤ ਮੰਦਭਾਗੀ ਗੱਲ ਆ।
ਬਿਲਕੁਲ, ਪਰ ਇਹ ਕਿਤੇ ਨਾ ਕਿਤੇ ਤਾਂ ਸੋਲਵ ਕਰਨਾ ਹੋਏਗਾ ਨਾ ਇਹ ਮੁੱਦਾ, ਆਖਰ ਇਹ ਭਖਦਾ ਹੀ ਜਾ ਰਿਹਾ ਔਰ ਇਲੈਕਸ਼ਨਸ ਦਾ ਟਾਈਮ ਹੈ, ਅਜਿਹੇ ਦੇ ਵਿੱਚ ਨਹੀਂ ਲੱਗਦਾ ਕਿ ਬੀਜੇਪੀ ਨੂੰ ਖਾਸ ਤੌਰ ਤੇ ਇਸ ਬਾਰੇ ਸੋਚਿਆ ਜਾਣਾ ਚਾਹੀਦਾ ਹੈ ਕਿ ਕਿਸਾਨਾਂ ਨਾਲ?
ਨਹੀਂ, ਕੋਈ ਗੱਲ ਨਹੀਂ, ਸਾਡਾ ਵਿਰੋਧ ਕਰਨ ਜੀ ਸਾਨੂੰ ਕੋਈ ਫਰਕ ਨਹੀਂ ਪੈਂਦਾ।
ਹੂੰ
ਅਸੀਂ ਪਰ ਵਿਰੋਧ ਜਿਹੜਾ ਉਹ ਰਾਜਨੀਤਿਕ ਵਿਰੋਧ ਕਰਨਾ ਔਰ ਕਹਿਣ ਵੀ ਬੀਜੇਪੀ ਨੂੰ ਨਹੀਂ ਵੋਟ ਪਾਉਣੀ, ਉਹ ਗੱਲ ਅਲੱਗ ਆ। ਤੇ ਅਸੀਂ ਤਾਂ ਸਾਰਿਆਂ ਤੋਂ ਹੱਥ ਜੋੜ ਕੇ ਮੰਨਣ ਮੰਗਣੀ ਹੈ ਵੋਟ, ਇਹਨਾਂ ਤੋਂ ਵੀ ਮੰਗਾਂਗੇ। ਤੇ ਉਹ ਕਹਿੰਦੇ ਆ ਕਿ ਕਿਸੇ ਤੋਂ ਵੀ ਤੁਸੀਂ ਵੋਟ ਵੀ ਨਹੀਂ ਮੰਗ ਸਕਦੇ, ਜਾ ਹੀ ਨਹੀਂ ਸਕਦੇ, ਆਹ ਰੋਕਦੇ ਆ।
ਹੂੰ
ਤਾਂ ਇਹ ਸਾਡਾ ਸੰਵਿਧਾਨਿਕ ਅਧਿਕਾਰ ਨਹੀਂ ਆ? ਜਦੋਂ ਪੋਲੀਟੀਕਲ ਪਾਰਟੀਆਂ ਬੋਲਦੀਆਂ ਨੇ ਸੰਵਿਧਾਨ ਬਦਲਣਗੇ, ਰੌਲਾ ਪਾਈ ਜਾਂਦੇ। ਅਸੀਂ ਪੰਦਰਾਂ ਸਾਲ ਰਾਜ ਕਰ ਗਏ ਆ, ਸੰਵਿਧਾਨ ਅੱਜ ਤੱਕ ਤਾਂ ਬਦਲਿਆ ਨਹੀਂ ਹੈ, ਸੰਵਿਧਾਨ ਨੂੰ ਹੋਰ ਮਜ਼ਬੂਤ ਕੀਤਾ। ਤੇ ਇਹਨਾਂ ਨੂੰ ਆ ਜਿਹੜੀ ਸੰਵਿਧਾਨ ਦੀ ਗੱਲ ਕਰਦੇ ਆ, ਜਿਹੜਾ ਸਾਡਾ ਸੰਵਿਧਾਨਿਕ ਅਧਿਕਾਰ ਹੈ, ਇਹ ਕਿਉਂ ਖੋਹ ਰਹੇ ਹੋ? ਕਿਉਂ ਨਹੀਂ ਬੋਲਦੇ ਇਹਦੇ ਤੇ?
ਹੂੰ
ਇਨਸਾਫ ਦੀ ਗੱਲ ਕਿਉਂ ਨਹੀਂ ਕਰਦੇ? ਇਹ ਆਪਦੀ ਸੁਵਿਧਾ ਮੁਤਾਬਕ ਗੱਲ ਕਰਦੇ ਆ।
ਬਿਲਕੁਲ
ਇਸ ਕਰਕੇ ਮੈਂ ਕਿਸਾਨ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਭਾਈ ਜੇ ਤੁਸੀਂ ਕਹੋ ਗੁੰਡਾਗਰਦੀ ਨਾਲ ਕੰਮ ਚੱਲੂਗਾ, ਇਹ ਲੰਬਾ ਨਹੀਂ ਚੱਲਣਾ। ਮੈਂ ਅੱਜ ਫਿਰ ਕਹਿ ਰਿਹਾ, ਇਹ ਕੰਮ ਦੇਸ਼ 'ਚ ਲੰਬਾ ਨਹੀਂ ਚੱਲਣਾ। ਇਹ ਦੇਸ਼ 'ਚ ਲੋਕਤੰਤਰ ਹੀ ਰਹੂਗਾ ਔਰ ਡੈਮੋਕ੍ਰੇਸੀ ਦਾ ਕੋਈ ਘਾਣ ਨਹੀਂ ਕਰ ਸਕਦਾ। ਔਰ ਜੇ ਕਰਨਗੇ ਤਾਂ ਜਨਤਾ ਬੈਠੀ ਹੈ ਜਵਾਬ ਦੇਣ ਨੂੰ, ਠੀਕ ਹੈ ਨਾ?
ਬਿਲਕੁਲ। ਆਖਰੀ ਕਮੈਂਟ ਮੈਂ ਗਰੇਵਾਲ ਜੀ ਲੈਣਾ ਚਾਹੂੰਗੀ ਕਿ ਜਿਹੜਾ ਹੁਣ ਹੁਣ ਇਹਨਾਂ ਦੇ ਵੱਲੋਂ ਇੱਕੀ ਤਰੀਕ ਨੂੰ, ਇੱਕੀ ਮਈ ਨੂੰ ਜਗਰਾਉਂ 'ਚ ਸੱਦਾ ਦਿੱਤਾ ਗਿਆ ਹੈ, ਕਿ ਬੀਜੇਪੀ ਉੱਥੇ ਜਾਏਗੀ?
ਅਜੇ ਤੱਕ ਕੋਈ ਫੈਸਲਾ ਨਹੀਂ ਸਾਡਾ ਹੋਇਆ, ਸਾਡੇ ਸਮੂਹਿਕ ਫੈਸਲੇ ਹੁੰਦੇ ਆ। ਪ੍ਰਧਾਨ ਜੀ ਨਾਲ ਗੱਲ ਕਰਾਂਗੇ, ਜਾਖੜ ਸਾਹਿਬ ਨਾਲ, ਆਪਸ 'ਚ ਬੈਠ ਕੇ ਸਲਾਹ ਮਸ਼ਵਰਾ ਕਰਾਂਗੇ, ਫਿਰ ਅਸੀਂ ਜਵਾਬ ਦੇਵਾਂਗੇ ਇਹਦਾ ਇਸ ਤਰ੍ਹਾਂ।
ਜੀ ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਗਰੇਵਾਲ ਜੀ ਜੁੜਨ ਲਈ, ਸਮਾਂ ਦੇਣ ਦੇ ਲਈ। ਸੋ ਵਾਕਈ ਹੀ ਜਿਸ ਤਰ੍ਹਾਂ ਦੇ ਨਾਲ ਭਾਜਪਾ ਦੇ ਲੀਡਰ ਹਰਜੀਤ ਗਰੇਵਾਲ ਸਾਡੇ ਨਾਲ ਜੁੜੇ, ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਅਸੀਂ ਵੀ ਕਈ ਵਾਰ ਕਿਸਾਨਾਂ ਦੇ ਸਵਾਲਾਂ ਦੇ ਜਵਾਬ ਦਿੱਤੇ ਨੇ, ਉਹਨਾਂ ਨੂੰ ਸੰਤੁਸ਼ਟ ਕਰਨ ਦੀ ਕੋਸ਼ਿਸ਼ ਵੀ ਸਾਡੀ ਰਹੀ ਹੈ, ਪਰ ਫਿਰ ਵੀ ਕਿਸਾਨ ਜਿਹੜੇ ਨੇ ਉਹ ਵਿਰੋਧ ਕਰਨ ਦੇ ਲਈ ਹਮੇਸ਼ਾ ਉਤਰਦੇ ਨੇ ਔਰ ਇੱਕ ਧੱਕੇਸ਼ਾਹੀ ਜਿਹੜੀ ਹੈ ਉਹ ਜ਼ਰੂਰ ਦੇਖਣ ਨੂੰ ਮਿਲਦੀ ਹੈ। ਹਾਲਾਂਕਿ ਕਿਸਾਨਾਂ ਦੇ ਵੱਲੋਂ ਹਮੇਸ਼ਾ ਹੀ ਬੀਜੇਪੀ ਤੇ ਧੱਕੇਸ਼ਾਹੀ ਦੇ ਇਲਜ਼ਾਮ ਲਗਾਏ ਜਾਂਦੇ ਰਹੇ ਨੇ, ਚਾਹੇ ਉਹ ਕੇਂਦਰ ਦੀ ਸਰਕਾਰ ਦੀ ਗੱਲ ਕੀਤੀ ਜਾਏ, ਕੇਂਦਰ ਤੇ ਵੀ ਕਿਸਾਨ ਇਹ ਇਲਜ਼ਾਮ ਲਗਾਉਂਦੇ ਰਹੇ ਨੇ ਕਿ ਉਹਨਾਂ ਦੀਆਂ ਮੰਗਾਂ ਵੱਲ ਗੌਰ ਨਹੀਂ ਕੀਤਾ ਜਾਂਦਾ। ਪਹਿਲਾਂ ਕਿਸਾਨੀ ਅੰਦੋਲਨ ਵੀ ਇਸੇ ਦੇ ਚਲਦੇ ਹੋਇਆ, ਤਿੰਨ ਕਾਨੂੰਨ ਜਿਹੜੇ ਨੇ ਉਹ ਵਾਪਸ ਜ਼ਰੂਰ ਕਰਵਾਏ ਗਏ, ਪਰ ਐਮਐਸਪੀ ਦੀ ਕਾਨੂੰਨੀ ਗਰੰਟੀ ਜਿਹੜੀ ਹੈ ਉਹ ਹਾਲੇ ਤੱਕ ਜਿਹੜੀਆਂ ਰਹਿੰਦੀਆਂ ਫਸਲਾਂ ਨੇ ਉਹਨਾਂ ਤੇ ਕਿਸਾਨਾਂ ਨੂੰ ਨਹੀਂ ਮਿਲੀ। ਸੋ ਹੁਣ ਕਿਸਾਨਾਂ ਦੇ ਵੱਲੋਂ ਸਵਾਲ ਦੇ ਜਵਾਬ ਦੇਣ ਦੀ ਗੱਲ ਜ਼ਰੂਰ ਆਖੀ ਗਈ ਹੈ, ਪਰ ਕੌਣ-ਕੌਣ ਪਹੁੰਚਦਾ ਹੈ ਇਸ ਓਪਨ ਡਿਬੇਟ 'ਚ ਇਹ ਦੇਖਣਾ ਬਾਕੀ ਹੈ।